ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਮਜੀਠਾ ਕਾਂਡ ਵਰਗਾ ਕਾਂਡ ਹੁਣ ਬਠਿੰਡਾ ਦੇ ਅੰਦਰ ਵੀ ਹੋਣ ਜਾ ਰਿਹਾ ਸੀ, ਲੇਕਿਨ ਐਕਸਾਈਜ਼ ਡਿਪਾਰਟਮੈਂਟ ਅਤੇ ਬਠਿੰਡਾ ਪੁਲਿਸ ਵੱਲੋਂ ਜਿਹੜਾ ਹੁਣ ਜਿਹੜੀਆਂ ਦੋ ਜੋ ਆਪਾਂ ਪੇਵਾ ਟੈਂਕਰ ਨੇ, ਜਿਨ੍ਹਾਂ ਵਿੱਚ 80,000 ਲੀਟਰ ਜਿਹੜੀ ਐਥਨੋਲ ਹੈ ਉਹ ਫੜੀ ਗਈ ਹੈ ਤੇ 8 ਲੋਕਾਂ ਦੇ ਖਿਲਾਫ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ। ਦੋ ਟੈਂਕਰ ਨੇ ਜਿਹੜਾ ਇਹ ਆਪਾਂ ਥਾਣਾ ਸਦਰ ਪੁਲਿਸ ਪਾਰਟੀ ਵੱਲੋਂ ਇਹ ਆਪਣਾ ਇਹਨਾਂ ਨੂੰ ਫੜ ਲਏ ਗਏ ਹਨ ਅਤੇ ਸੂਚਨਾ ਇਹ ਮਿਲੀ ਹੈ ਕਿ ਇਹਨਾਂ ਵਿਅਕਤੀਆਂ ਵੱਲੋਂ ਸ਼ਰਾਬ ਦੇ ਅੰਦਰ ਜਿਹੜੀ ਹੈ ਐਥਨੋਲ ਮਿਲਾਈ ਜਾਣੀ ਸੀ, ਐਥਨੋਲ ਦੇ ਨਾਲ ਸ਼ਰਾਬ ਜਿਹੜੀ ਹੈ ਉਹ ਜਾਅਲੀ ਬਣਾਈ ਜਾਣੀ ਸੀ। ਤੇ ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਤਾਂ ਮਜੀਠਾ ਵਰਗਾ ਕਾਂਡ ਬਠਿੰਡਾ ਦੇ ਅੰਦਰ ਵੀ ਹੋ ਸਕਦਾ ਸੀ, ਲੇਕਿਨ ਇਹਨਾਂ ਵੱਲੋਂ ਜਿਹੜੀ ਐਕਸਾਈਜ਼ ਵੱਲੋਂ ਅਤੇ ਨਾਲ ਬਠਿੰਡਾ ਪੁਲਿਸ ਵੱਲੋਂ, ਥਾਣਾ ਸਦਰ ਦੀ ਪੁਲਿਸ ਪਾਰਟੀ ਵੱਲੋਂ ਹੁਣ 8 ਲੋਕਾਂ ਨੂੰ ਇਸ ਮਾਮਲੇ ਨੂੰ ਲੈ ਕੇ ਵੀ ਆਪਣੇ ਵੀ ਉਹਨਾਂ ਦਾ ਮਾਮਲਾ ਦਰਜ ਕੀਤਾ ਗਿਆ ਤੇ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। Khabar Punjab Di ਬਠਿੰਡਾ ਤੋਂ ਜਸਕਰਮੀਤ ਦੀ ਰਿਪੋਰਟ।